ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। ਇਹ ਅੱਜ ਹੁਣ ਦਸ ਪੰਦਰਾਂ ਮਿੰਟ ਪਹਿਲਾਂ ਦੀ ਗੱਲ ਹੈ ਕਿ ਮੈਨੂੰ ਆਪਣੀ ਮਾਰਕੀਟ ਦੇ ਵਿੱਚ ਮੇਰੇ ਇੱਕ ਅਜ਼ੀਜ਼ ਜੇ ਐਸ ਸੰਧਾ ਜੀ ਮਿਲੇ ਤੇ ਹਾਈ ਹੈਲੋ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਇੱਕ ਗੱਲ ਕਹਿ ਦਿੱਤੀ ਤੇ ਉਹ- ਉਸ ਗੱਲ ਤੇ ਉਹਨਾਂ ਨੇ ਬਹੁਤ ਵਧੀਆ ਵਿਅੰਗ ਕੱਸਿਆ। ਹਾਸਾ ਮਜ਼ਾਕ ਚੱਲਦਾ ਰਿਹਾ। ਦੋ ਚਾਰ ਮਿੰਟ ਤੋਂ ਬਾਅਦ ਜਦੋਂ ਉਹ ਚਲੇ ਗਏ ਤਾਂ ਉਹਨਾਂ ਦੀ ਗੱਲ ਹੋਣ ਤੋਂ ਬਾਅਦ ਮੈਨੂੰ ਪੰਜਾਬ ਦੇ ਸਟੇਜ ਦੇ ਮਹਾਨ ਐਕਟਰ ਹਰਪਾਲ ਟਿਵਾਣਾ ਜੀ ਦੀ ਯਾਦ ਆ ਗਈ। ਇਹ ਗੱਲ ਸ਼ਾਇਦ ਛਿਹੱਤਰ ਸਤੱਤਰ ਦੀ ਹੋਣੀ ਹੈ, ਕਿਉਂਕਿ ਮੈਨੂੰ ਵੀ ਆਪਣੇ ਸਕੂਲ ਵੱਲੋਂ ਇੱਕ ਵਾਰੀ ਲੁਧਿਆਣੇ ਦੀ ਜਿਹੜੀ ਸਟੇਜ ਹੈ ਪੰਜਾਬੀ ਭਵਨ, ਜਿੱਥੇ ਬਹੁਤ ਵੱਡੇ ਵੱਡੇ ਸਿਰਮੋੜ ਨਾਟਕ ਹੋਏ ਨੇ, ਉੱਥੇ ਚੜ੍ਹਨ ਦਾ ਮਾਣ ਪ੍ਰਾਪਤ ਹੋਇਆ ਸੀ। ਬੇਸ਼ੱਕ ਮੈਂ ਇੱਕ ਐਕਸਟਰਾ ਦੇ ਰੋਲ ਵਿੱਚ ਹੀ ਗਿਆ ਸੀ, ਤਿੰਨ ਚਾਰ ਮਿੰਟ ਦਾ ਇੱਕ ਰੋਲ ਸੀ ਪਿੱਛੇ ਖੜਨ ਦਾ। ਤੇ ਉਦੋਂ ਹਰਪਾਲ ਟਿਵਾਣਾ ਜੀ ਨੇ ਇੱਕ ਅਸ਼ੀਰਵਾਦ ਦੇ ਰੂਪ ਵਿੱਚ ਸਾਨੂੰ ਇੱਕ ਗੱਲ ਸਮਝਾਈ ਸੀ, ਜਿਹੜੀ ਮੈਨੂੰ ਅੱਜ ਅਚਾਨਕ ਯਾਦ ਆ ਗਈ। ਹਰਪਾਲ ਟਿਵਾਣਾ ਜੀ ਨੇ ਕਿਹਾ ਸੀ ਕਿ ਇੱਕ ਸਮਾਂ ਸੀ ਜਦੋਂ ਪਾਣੀ ਦੀ ਬਹੁਤ ਘਾਟ ਹੁੰਦੀ ਸੀ ਤੇ ਜਿਹੜੇ ਦਰਿਆ ਦਿਲ ਇਨਸਾਨ ਸਨ, ਉਹ ਪਿਆਊ ਦੇ ਨਾਲ ਲੋਕਾਂ ਦੀ ਪਿਆਸ ਬੁਝਾਉਂਦੇ ਸਨ, ਜਿੱਥੇ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਸੀ ਉਹਨਾਂ ਨੂੰ ਪਾਣੀ ਪਹੁੰਚਾਉਂਦੇ ਸਨ। ਤੇ ਫਿਰ ਹੌਲੀ ਹੌਲੀ ਖੇਤੀਬਾੜੀ ਤੋਂ ਲੋਕ ਵਪਾਰ ਵੱਲ ਤੁਰਨਾ ਸ਼ੁਰੂ ਹੋ ਗਏ ਤੇ ਜਦੋਂ ਵਪਾਰ ਵੱਲ ਤੁਰਨਾ ਸ਼ੁਰੂ ਹੋ ਗਏ ਤਾਂ ਫਿਰ ਉਹਨਾਂ ਨੇ ਹੌਲੀ ਹੌਲੀ ਜਿਹੜੀ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਕਿਉਂਕਿ ਜਦੋਂ ਬੰਦਾ ਨਿਕਲਦਾ ਇੱਕ ਦੇਸ਼ ਤੋਂ ਦੂਜੇ ਦੇਸ਼ ਜਾਂਦਾ ਆ, ਪਿੰਡਾਂ ਤੋਂ ਸ਼ਹਿਰਾਂ ਵੱਲ ਜਾਂਦਾ ਆ ਜਾਂ ਨਗਰ ਤੋਂ ਨਗਰ ਜਾਂਦਾ ਆ, ਤੇ ਰਸਤੇ ਵਿੱਚ ਜਿਹੜੀ ਜਿੰਨਾ ਕੋ ਲੈ ਕੇ ਜਾਂਦਾ ਹੈ ਖਾਣਾ ਪਾਣੀ, ਉਹ ਜਦੋਂ ਪੂਰਾ ਹੋ ਜਾਂਦਾ ਤੇ ਫਿਰ ਉਹ ਜਿਹੜੀ ਲੰਗਰ ਦੀ ਪ੍ਰਥਾ ਜਿਹੜੀ ਚੱਲਦੀ ਹੈ, ਫਿਰ ਉਹ ਲੰਗਰ ਛਕਾਇਆ ਜਾਂਦਾ ਸੀ ਤੇ ਉਹਨਾਂ ਨੂੰ ਰਾਤ ਕੱਟਣ ਵਾਸਤੇ ਇੱਕ ਸਰਾਂ ਬਣਾਈ ਜਾਂਦੀ ਸੀ। ਸਮਾਂ ਬਦਲਦਾ ਗਿਆ ਤੇ ਜਿਹੜਾ ਉਹ ਪਾਣੀ ਪਿਆਉਣ ਦੀ ਪ੍ਰਥਾ ਸੀ ਤੇ ਉਹ ਲੰਗਰ ਲਾਉਣ ਦੀ ਪ੍ਰਥਾ ਸੀ, ਅੱਜ ਕੱਲ੍ਹ ਅਸੀਂ ਉਹਨੂੰ ਇੰਨਾ ਆਮ ਕਰ ਦਿੱਤਾ ਆ ਕਿ ਹੁਣ ਇਹੋ ਜਿਹੀ ਸੇਵਾ ਬੇਸ਼ੱਕ ਕੁਝ ਲੋਕ ਤਾਂ ਗੁਰੂ ਮਰਿਆਦਾ ਅਨੁਸਾਰ ਕਰਦੇ ਨੇ, ਪਰ ਕੁਝ ਲੋਕ ਐਵੇਂ ਆਪਣਾ ਨਮਾਨਾ ਖੱਟਣ ਵਾਸਤੇ ਕਰਦੇ ਨੇ ਜਾਂ ਫੋਟੋਆਂ ਲਵਾਉਣ ਵਾਸਤੇ ਕਰਦੇ ਨੇ। ਤੇ ਅੱਜ ਮੈਨੂੰ ਉਹ ਗੱਲਾਂ ਕਰਦੇ ਕਰਦੇ ਹਰਪਾਲ ਟਿਵਾਣਾ ਜੀ ਦੀ ਉਹ ਗੱਲ ਯਾਦ ਆ ਗਈ ਜਿਹੜੀ ਉਹਨਾਂ ਨੇ ਸਾਨੂੰ ਅਸ਼ੀਰਵਾਦ ਦੇ ਰੂਪ ਵਿੱਚ ਕਹੀ ਸੀ ਕਿ ਬੇਸ਼ੱਕ ਅਸੀਂ ਪਾਣੀ ਦੇ ਲੰਗਰ ਲਾਉਂਦੇ ਹਾਂ, ਭੋਜਨ ਦੇ ਲੰਗਰ ਲਾਉਂਦੇ ਹਾਂ, ਪਰ ਅੱਜ ਕੱਲ੍ਹ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉਹ ਜ਼ਰੂਰਤ ਹੈ ਹਾਸਿਆਂ ਦੀ। ਕੋਸ਼ਿਸ਼ ਕਰਿਆ ਕਰੋ ਕਿ ਜਿੱਥੇ ਵੀ ਤੁਹਾਨੂੰ ਕੋਈ ਮਿਲੇ, ਤੁਹਾਨੂੰ ਕੋਈ ਗਿਲਾ ਸ਼ਿਕਵਾ ਦਿਖਾਵੇ, ਉਹਨੂੰ ਹਾਸੇ ਵਿੱਚ ਹੀ ਲੈ ਜਾਓ, ਕਿਉਂਕਿ ਅੱਜ ਦੇ ਯੁੱਗ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉਹ ਹਾਸੇ ਦੀ ਜ਼ਰੂਰਤ ਹੈ। ਜੇ ਹੁਣ ਤੁਸੀਂ ਲੰਗਰ ਲਾਣੇ ਹੈ ਤੇ ਖੁਸ਼ੀਆਂ ਦੇ ਲੰਗਰ ਲਾਓ।
ਕਿਉਂਕਿ ਖੁਸ਼ੀ ਜਿਹੜੀ ਆ ਬੰਦੇ ਦੀਆਂ ਕਈ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੀ ਆ। ਉੱਨੀ ਸੌ ਛਿਹੱਤਰ ਕੇ ਸਤੱਤਰ ਦੇ ਵਿੱਚ ਹਰਪਾਲ ਟਿਵਾਣਾ ਜੀ ਨੇ ਮੈਨੂੰ ਇਹ ਗੱਲ ਕਹੀ ਸੀਗੀ ਤੇ ਉਹ ਉਦੋਂ ਅਸੀਂ ਵੀ ਮੁੰਡ ਪੁਣੇ ਸੀਗੇ, ਛੋਟੀ ਜਿਹੀ ਉਮਰ ਸੀ, ਦਸ ਬਾਰਾਂ ਸਾਲ ਦੀ ਮੇਰੀ ਉਮਰ ਹੋਣੀ ਉਦੋਂ। ਤੇ ਉਦੋਂ ਸਾਨੂੰ ਇਹ ਗੱਲਾਂ ਇੰਨੀਆਂ ਮੈਂ ਕਿ ਭਾਸ਼ਣ ਟਾਈਪ ਹੀ ਲੱਗੀਆਂ ਕਹਿ ਸਕਦੇ ਆ। ਪਰ ਜਦੋਂ ਸੰਧਾ ਸਾਹਿਬ ਨੇ ਮੈਨੂੰ ਸਵੇਰੇ ਇਹ ਗੱਲ ਕੀਤੀ ਤੇ ਮੈਨੂੰ ਅਚਾਨਕ ਹਰਪਾਲ ਟਿਵਾਣਾ ਜੀ ਦੀ ਯਾਦ ਆ ਗਈ ਕਿ ਉਹਨਾਂ ਨੇ ਉਦੋਂ ਮੈਨੂੰ ਕਿੰਨੀ ਵੱਡੀ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ ਕਿ ਜਿੱਥੇ ਵੀ ਤੁਹਾਨੂੰ ਕੋਈ ਆਪਣਾ ਮਿਲੇ ਜਾਂ ਪੁਰਾਣਾ ਦੋਸਤ ਮਿਲੇ ਜਾਂ ਕੋਈ ਵੀ ਦੁਖੀ ਪਰੇਸ਼ਾਨ ਮਿਲੇ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਆਪਣੇ ਹਾਸਿਆਂ ਨਾਲ ਉਹਦਾ ਜਿਹੜਾ ਧਿਆਨ ਭਟਕਾਓ, ਉਹਦੀ ਜਿਹੜੀ ਪਰੇਸ਼ਾਨੀ ਹੈ ਉਹਦਾ ਹੱਲ ਕੱਢੋ, ਕਿਸੇ ਨਾ ਕਿਸੇ ਤਰੀਕੇ ਉਹਨੂੰ ਖੁਸ਼ ਕਰਨ ਦੀ ਕੋਈ ਨਾ ਕੋਈ ਜੁਗਾੜ ਲਗਾ ਲਿਆ ਕਰੋ ਜਾਂ ਕੋਈ ਨਾ ਕੋਈ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਅੱਜ ਦੇ ਯੁੱਗ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਉਹ ਹਾਸਿਆਂ ਦੀ ਜ਼ਰੂਰਤ ਹੈ। ਬੇਸ਼ੱਕ ਸਾਡੇ ਅੱਜ ਕਈ ਵੱਡੇ ਕਮੇਡੀ ਕਲਾਕਾਰ ਆਪਣੇ ਹਾਸਿਆਂ ਦੇ ਨਾਲ ਸਾਨੂੰ ਹਸਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੇਨ ਤਾਂ ਗੱਲ ਇਹ ਹੈ ਕਿ ਅਸੀਂ ਜਦੋਂ ਵੀ ਇੱਕ ਦੂਜੇ ਨੂੰ ਮਿਲੀਏ, ਹੱਸਦੇ ਖੇਡਦੇ ਮਿਲੀਏ, ਤਾਂ ਕਿ ਸਾਡੇ ਹਾਸੇ ਖੇਡੇ ਦੇ ਨਾਲ ਜਿਹੜੀ ਉਹਦੇ ਚਿਹਰੇ ਤੇ ਪਰੇਸ਼ਾਨੀ ਹੈ ਜਾਂ ਉਹਦੇ ਦਿਮਾਗ ਦੇ ਵਿੱਚ ਕਸ਼ਮਕਸ਼ ਚੱਲ ਰਹੀ ਹੈ, ਅਸੀਂ ਉਹਨੂੰ ਦੂਰ ਕਰ ਸਕੀਏ। ਸੋ ਬੇਨਤੀ ਹੈ ਕਿ ਪਾਣੀ ਦੇ ਲੰਗਰ ਲਗਾਉਣ ਦੇ ਨਾਲ ਨਾਲ, ਭੋਜਨ ਦੇ ਲੰਗਰ ਲਗਾਉਣ ਦੇ ਨਾਲ ਇਹ ਹਾਸਿਆਂ ਦਾ ਲੰਗਰ ਵੀ ਲਗਾਓ, ਤਾਂ ਕਿ ਸਾਨੂੰ ਜਿਹੜਾ ਹੈ ਮਾਨਵ ਜਨਮ ਮਿਲਿਆ, ਜਿਹੜਾ ਮਨੁੱਖਤਾ ਜਨਮ ਮਿਲਿਆ ਵਾ, ਅਸੀਂ ਕਿਸੇ ਨਾ ਕਿਸੇ ਨੂੰ ਖੁਸ਼ੀ ਦੇ ਕੇ ਜਾਈਏ। ਬੇਸ਼ੱਕ ਕਈਆਂ ਨੂੰ ਮੇਰੀ ਇਹ ਗੱਲ ਹਾਸੋਹੀਣੀ ਲੱਗੀ ਹੋਣੀ ਹੈ ਕਿ ਅੱਜ ਦੇ ਯੁੱਗ 'ਚ ਕਿਸੇ ਕੋਲ ਕਿੰਨਾ ਸਮਾਂ ਆ ਕਿ ਕੋਈ ਕਿਸੇ ਨੂੰ ਐਦਾਂ ਹਸਾਵੇ ਖਿਡਾਵੇ, ਪਰ ਜਦੋਂ ਤੁਸੀਂ ਆਪ ਖੁਸ਼ ਰਹੋਗੇ ਤੇ ਤੁਹਾਡਾ ਆਲਾ ਦੁਆਲਾ ਵੀ ਖੁਸ਼ ਰਹੇਗਾ। ਸੋ ਕੋਸ਼ਿਸ਼ ਕਰੋ ਕਿ ਤੁਸੀਂ ਆਪ ਵੀ ਖੁਸ਼ ਰਹੋ ਤੇ ਜਿਹੜੇ ਆਪਣੇ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਨੂੰ ਵੀ ਖੁਸ਼ ਰੱਖੋ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ।